ਕਈ ਵਾਰੀ ਕਹਿੰਦੇ ਵੀ ਲੱਗਣੀ ਦੀ ਸੇਵਾ ਹੀ ਆ ਭਾਂਡੇ ਧੋਣ ਦੀ ਜਾਂ ਬੂਟ ਸਾਫ਼ ਕਰਨ ਦੀ ਜਾਂ ਹੋਰ ਵੀ, ਕੀ ਜਿਹੜੇ ਸੇਵਾ ਕਰਦੇ ਉਹ ਸਜ਼ਾ ਭੁਗਤਦੇ ਆ?
ਹੂੰ। ਹੂੰ।
ਨਹੀਂ, ਉਹ ਸਜ਼ਾ ਹੀ ਹੁੰਦੀ ਹੈਗੀ ਆ। ਜਿਨ੍ਹਾਂ ਲੋਕਾਂ ਦੇ ਰਾਹਾਂ ਦੇ ਵਿੱਚ ਚੂਨਾ ਵਿਛਦਾ ਹੈਗਾ, ਜਦੋਂ ਜਾ ਕੇ ਉਹ ਉਹਨਾਂ ਲੋਕਾਂ ਦੀ ਸੰਗਤ, ਜਿਹੜੇ ਗਰੀਬੜੇ ਲੋਕ ਆ, ਉਹਨਾਂ ਸੰਗਤ ਦੇ ਭਾਂਡੇ ਧੋਂਦੇ ਆ ਤੇ ਉਹਨਾਂ ਦੀ ਸੁਰਤ ਟਿਕਾਣੇ ਆ ਜਾਂਦੀ ਆ।
ਹਾਂਜੀ। ਬਿਲਕੁਲ ਸਹੀ ਜੀ।
ਉਹਨਾਂ ਦਾ ਜਿਹੜਾ ਹੰਕਾਰ ਦਾ ਨਾ ਲੈਵਲ ਵਾ, ਗ੍ਰਾਫ ਥੱਲੇ ਆ ਜਾਂਦਾ, ਫਿਰ ਲੋਕਾਂ ਦੇ ਚਰਨਾਂ ਵਿੱਚ ਆ ਜਾਂਦੇ ਆ।
ਹੂੰ।
ਕਿਸੇ ਨੂੰ ਮੱਤ ਆਉਣੀ। ਦੇਖੋ ਅਹ, ਕਰਮ, ਗਲਤੀ ਕਰਨੀ ਤੇ ਗਲਤੀ ਹੋਣੀ, ਇਹ 'ਚ ਫਰਕ ਆ।
ਬਿਲਕੁਲ ਜੀ।
ਜੇ ਉਹਨਾਂ ਕੋਲ ਗਲਤੀ ਹੋ ਗਈ ਆ, ਉਹਦਾ ਅਹਿਸਾਸ ਹੋ ਗਿਆ ਤੇ ਉਹ ਗਲਤੀ ਸੁਧਾਰ ਲੈਣਗੇ।
ਹੂੰ। ਜੀ।
ਕਹਿੰਦੇ ਜਿਹੜੇ ਬੰਦੇ ਨੂੰ ਗਲਤੀ ਦਾ ਅਹਿਸਾਸ ਹੋ ਗਿਆ ਤੇ ਜੇ ਫਿਰ ਵੀ ਗਲਤੀ ਕਰਦਾ, ਉਹ ਮੂਰਖ ਹੈਗਾ, ਤੇ ਜੇ ਉਹ ਗਲਤੀ ਤੋਂ ਮੁਕਤੀ ਪ੍ਰਾਪਤ ਕਰਦਾ, ਉਹ ਸਿਆਣਾ ਹੋ ਜਾਂਦਾ।
ਹੂੰ। ਹੂੰ।
ਅੱਜ ਸੁਖਬੀਰ ਬਾਦਲ ਨੂੰ ਅਹਿਸਾਸ ਆਪਣੀਆਂ ਗਲਤੀਆਂ ਦਾ, ਉਹਨੇ ਜਾ ਕੇ ਆਪਣੀ ਝੋਲੀ 'ਚ ਗੁਨਾਹ ਪਾ ਲਿਆ। ਭਾਵੇਂ ਬਾਅਦ 'ਚ ਇਹ ਵੀ ਕਿਹਾ ਹੈਗਾ ਉਹਨੇ ਵੀ ਮੇਰੇ ਖਿਲਾਫ ਕੂੜ ਪ੍ਰਚਾਰ ਹੋਇਆ ਹੈਗਾ, ਠੀਕ ਹੈ ਨਾ, ਮੈਂ ਇਦਾਂ ਦਾ ਹੈ ਨਹੀਂ, ਕਿਉਂਕਿ ਉਸ ਵੇਲੇ ਮੁੱਖ ਮੰਤਰੀ ਤੇ ਪ੍ਰਕਾਸ਼ ਸਿੰਘ ਬਾਦਲ ਸੀ
ਹੂੰ। ਹਾਂਜੀ। ਜੀ। ਹੂੰ।
ਤੇ ਦੋਸ਼ੀ ਕਿਹਨੂੰ ਬਣਾਤਾ?
ਸੁਖਬੀਰ ਸਿੰਘ।
ਸੁਖਬੀਰ ਸਿੰਘ ਬਾਦਲ ਨੂੰ, ਕਿਉਂਕਿ ਉਹਦੇ ਪੁੱਤ ਕਰਕੇ ਬਣਾਤਾ। ਇਹ ਸੋਚਣਾ ਪੈਣਾ ਸਾਰਿਆਂ ਨੂੰ।
ਬਿਲਕੁਲ ਜੀ।
ਤੇ ਮੈਂ ਨਹੀਂ ਸਮਝਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕੋਈ ਇਦਾਂ ਦੀ ਸਜ਼ਾ ਦਿੱਤੀ ਜਾਵੇ ਜਿਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਹੋਵੇ, ਕੋਈ ਇਦਾਂ ਦੀ ਸਜ਼ਾ ਨਾ ਦਿੱਤੀ ਜਾਵੇ, ਹਨਾ, ਜਿਹਦੇ ਨਾਲ ਜਿਹੜੀਆਂ ਸਿੱਖੀ ਦੀਆਂ ਪਰੰਪਰਾਵਾਂ ਜਾਂ ਮਰਿਆਦਾਵਾਂ ਮਰ ਜਾਣ।
ਹੂੰ। ਹੂੰ। ਬਿਲਕੁਲ।
ਉਹ ਵੀ ਜਿਉਂਦੀਆਂ ਰੱਖਣੀਆਂ, ਉਹ ਵੀ ਜਿਉਂਦੀਆਂ ਰੱਖਣੀਆਂ। ਇਸ ਲਈ ਜ਼ਰੂਰੀ ਬਣਦਾ ਹੈਗਾ ਕਿ ਇਹ ਜਿਹੜੇ ਹੈ ਨਾ ਹੈਗੇ ਆ ਸੁਧਾਰਵਾਦੀ,
ਹਾਂਜੀ।
ਉਹਨਾਂ ਨੂੰ ਮੈਂ ਕਹਿ ਰਿਹਾ ਕਿ ਉਹ ਆਪਣਾ ਹੁਣ ਸ਼੍ਰੋਮਣੀ ਅਕਾਲੀ ਦਲ ਵੱਖਰਾ ਹੀ ਬਣਾਉਣਗੇ।
ਹੂੰ।